ਘਰ ਜਾਣੇ ਹੁਣ ਅੱਜ?
ਹਾਂ, ਮੈਂ ਚੱਲ ਜਾਣਾ।
ਮਾੜਾ ਮੋਟਾ ਇਹ ਜਾ ਨਹੀਂ ਸਕਦੀਆਂ ਮਾਵਾਂ ਧੀਆਂ, ਕਿਤੇ ਨਹੀਂ ਜਾ ਸਕਦੀਆਂ।
Guys, good morning, I hope ਸਾਰੇ ਠੀਕ ਹੀ ਹੋਣਗੇ ਤੇ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਆਹ ਕਿੱਦਾਂ ਆਉਂਦੇ ਆ ਬਾਹਰ? ਤੇ ਲੋ ਜੀ ਗਾਇਸ, ਆਪਾਂ ਜਿਮ ਚੋਂ ਆ ਗਏ ਸੀਗੇ ਤੇ ਇੱਧਰ ਪ੍ਰੀਤ। ਹਾਂਜੀ।
ਮੈਂ ਬੂਥਾ ਨਹੀਂ ਧੋਤਾ ਆਪਣਾ।
ਇਹਨੇ ਹਜੇ ਬੂਥਾਂ ਧੋਤਾ, ਇਹ ਗਿੱਦ ਲੱਗੇ ਖੱਤੇ। ਸੋ ਗਾਇਸ, ਜਿਮ ਚੋਂ ਆ ਗਿਆ ਸੀ ਤੇ ਮੈਂ ਤੇ ਆਪਣਾ ਹਾਂ।
ਤੁਸੀਂ ਪਤਾ ਕੀ ਕੀਤਾ? ਆ ਜਿਹੜੀ ਸ਼ਰਟ ਆ ਨਾ, ਇਹਨੂੰ ਲਾ ਕੇ ਤਾਂ ਜਿਹੜੀਆਂ ਧੋਣ ਵਾਲੀਆਂ ਉਹ ਪਾਓ।
ਹੂੰ, ਅੱਛਾ ਫੇਰ।
ਪਤਾ ਕਾਹ ਤੋਂ?
ਹਾਂ ਹਾਂ ਪੁੱਤ, ਕੀ ਹੋਇਆ? ਹਾਂ, ਦਿਓ ਦੁੱਧ ਦੇ ਮੁੰਡੇ ਮੈਨੂੰ, ਪਟੀਂਦਰ ਦੇ। ਲਓ ਜੀ ਗਾਇਸ, ਮੰਮੀ ਲੰਮੇ ਪਏ ਹੋਏ ਆ ਤੇ ਅੱਜ ਸਵੇਰੇ ਗੁੱਡ ਮਾਰਨਿੰਗ। ਤੇ ਆ ਦੇਖੋ ਜੀ, ਹੈਲੋ ਜੀ ਗਾਇਸ। ਸੋ ਅੱਜ ਦਾ ਬਲੌਗ ਆ ਜਿਹੜਾ, ਪ੍ਰੀਤੀ ਆਪਣੇ ਘਰੇ ਚੱਲੀ ਆ, ਇਹ ਚੱਲੀ ਆ ਆਪਣੇ ਘਰੇ, ਇਹਦੇ ਘਰ ਦੇ ਇਹਨੂੰ ਲੈਣ ਆਉਣ ਲੱਗੇ ਆ। ਪ੍ਰੀਤੀ, ਤੇਰੇ ਘਰ ਦੇ ਤੈਨੂੰ ਲੈਣ ਆਉਣ ਲੱਗੇ, ਤੇਰੇ ਘਰ ਦਾ ਫੋਨ ਆਇਆ, ਤੈਨੂੰ ਲੈਣ ਆਉਣ ਲੱਗੇ।
ਕਿਉਂ?
ਕੁਛ ਨਹੀਂ, ਤੈਨੂੰ ਲੈਣ ਆਉਣ ਲੱਗੇ ਯਾਰ ਉਹ। ਬਾਕੀ ਯਾਰ, ਬਾਕੀ ਇਹਦੀ ਮਰਜ਼ੀ ਆ, ਹੁਣ ਆਪਾਂ ਕੀ ਕਰ ਸਕਦੇ ਹਾਂ ਗਾਇਸ।
ਆ ਜਾਣ ਲੈਣ।
ਫੋਨ ਆਏ ਇਹਦੇ ਘਰੋਂ, ਕਹਿੰਦੇ ਸਾਡੀ ਕੁੜੀ ਵਾਪਸੀ ਭੇਜੋ। ਮੈਂ ਠੀਕ ਆ ਜੀ। ਤੇ ਮੂਡ ਤਾਂ ਮੇਰਾ ਬਹੁਤ ਜ਼ਿਆਦਾ ਆਫ ਆ, ਬਟ ਕੋਈ ਗੱਲ ਨਹੀਂ, ਬਹਿ ਕੇ ਗੱਲਬਾਤ ਕਰਦੇ ਆ ਸਾਰਿਆਂ ਨਾਲ, ਕੀ ਕਹਿੰਦੇ ਇਹਦੇ ਘਰ ਦੇ। ਸੋ ਬਾਕੀ ਇਮੀਡੀਏਟਲੀ ਆ ਜੋ ਵੀ ਆ, if you don't can't mind guys. ਇਹ ਮੇਰਾ ਬੱਚਾ ਕੀ ਆ ਪੁੱਤ?
ਇਹਨੇ ਵੀ ਨਾ।
ਗਾਇਸ ਲੋ ਜੀ, ਪ੍ਰੋਟੀਨ ਵਗੈਰਾ ਪੀ ਲਈਏ, ਤਿਆਰ ਹੋ ਜਾਈਏ, ਕਿਉਂਕਿ ਫੈਮਿਲੀ ਨੂੰ ਆਉਣਾ ਘਰੇ ਇੱਥੇ। ਸੋ ਇਹਦੀ ਫੈਮਿਲੀ ਨਾਲ ਮੁਲਾਕਾਤ ਸਾਰਿਆਂ ਦੀ ਕਰਾਵਾਂਗੇ ਅੱਜ। ਬਣੇ ਰਹੋ ਬਲੌਗ ਦੇ ਨਾਲ। Love you all, thank you. ਉਹ ਮੰਨੂ ਦੀ ਇਹ ਆ ਰਿਹਾ, ਆ ਲੈ ਲਾ ਮਨਵੀਰ ਲਈ।
ਇਹ ਤਾਂ ਪੀਣਾ ਹੀ ਨਹੀਂ।
ਹੈ?
ਇਹ ਉਦਾਂ ਜੂਸ ਵਗੈਰਾ ਲਈ ਸਹੀ ਆ।
ਅੱਛਾ।
ਇਹ ਪੀਂਦਾ ਨਹੀਂ ਨਾ, ਇਹੀ ਤਾਂ ਪੰਗਾ ਆ।
ਅੱਛਾ, ਠੀਕ ਆ। ਹੈ ਸ਼ੈਂਪੂ ਹੋਰ ਇੱਧਰ ਪਿਆ ਦੇ, ਸ਼ੈਂਪੂ ਆ ਦੇ, ਸ਼ੈਂਪੂ ਲੈਣ ਆਈ ਜੀ। ਹੈ ਟਰੈਸਮੀ ਲੈਣੀ ਆ? ਟਰੈਸਮੀ, ਟਰੈਸਮੀ ਲੈ ਲਓ। ਟਰੈਸਮੀ, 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 ਟਰੈਸਮੀ ਦੇਖਦੇ ਨੇ। ਨਿਵਿਆ ਤੇ ਨਿਵਿਆ ਲੈਣਾ, ਪੌਂਡਸ ਲੈਣਾ ਹੈ, ਕੀ ਲੈਣਾ ਪੁੱਤ?
ਹੋਰ ਯੂਜ਼ ਕਰਕੇ ਦੇਖ ਲਾਂ।
ਦੇਖ ਲਾ, ਉਹਨਾਂ ਵੀ ਤੇਰੇ ਵਾਲ ਹੀ ਝੜਦੇ ਆ।
ਮੇਰੇ ਉਹਨਾਂ ਵਾਲ ਬਹੁਤ ਝੜਦੇ ਆ।
ਹਨਾ, ਹੋਰ ਕੋਈ ਦੇਖ ਲਓ। ਕੀ ਲੈਣਾ ਮੇਰੇ ਬੱਚੇ ਨੇ, ਕੀ ਲੈਣਾ? ਦੇਖ ਲਓ ਜਿਹੜਾ ਤੁਹਾਨੂੰ ਪਸੰਦ ਆ। ਆਹ ਰੇ ਇਹਦੀ ਥਰਮਸ ਦੇਖੋ, ਆਹ ਪਈਆਂ ਸਟੀਲ ਦੀਆਂ, ਆਹ ਦੇ ਵਿੱਚ ਸਟੀਲ ਦੇ ਪਈਆਂ ਹੈ। ਕਿੱਡੀ ਕੁ ਕੱਢੀ ਨਾ ਬਾਹਰ ਨੂੰ ਮਾੜੀ ਜਿਹੀ। ਵਾਹ ਜੀ।
ਕਿਤੇ ਗਿਆ ਸੀ ਆਪਾਂ ਇੱਕ।
ਵਾਹ ਜੀ, ਕਿੰਨੀ ਵਧੀਆ ਆ, ਲੈ ਲਾ। ਇਹਨੇ ਤਾਂ ਦੀਆਂ 20 ਪੀ ਲੈਣੀਆਂ।
ਮੈਨੂੰ ਇਹ ਨੇਲ ਕਟਰ।
ਨੇਲ ਕਟਰ।
ਨੇਲ ਕਟਰ ਸੋਹਣਾ ਹੈ।
ਲੈਣਾ?
ਨੂੰ ਕੱਟਣ ਦੀ।
ਇਹਨੇ ਸਾਰਾ ਕੁਝ ਹੀ ਇਹਨਾਂ। ਹੁਣ ਦੇਖੋ ਕਿੱਧਰ ਲਈ ਜਾਂਦਾ ਆਹ ਦੇਖੋ। ਆ ਲੈ ਲੈ, ਕਿੱਧਰ ਲਈ ਜਾਂਦਾ ਓਏ, ਕਿੱਧਰ ਲਈ ਜਾਂਦਾ?
ਕਿੱਥੇ ਲਈ ਜਾਂਦਾ ਪਿਆ ਹੈ? ਕਿੱਥੇ ਲਈ ਜਾਂਦਾ? ਪਤਾ ਨਹੀਂ ਕਿੱਧਰ ਲਈ ਜਾਂਦਾ।
ਲਓ ਜੀ, ਆਪਾਂ ਲੈ ਕੇ ਆ ਗਏ ਆ ਦਵਾਈ।
ਕੀ ਕਹਿੰਦੀ ਹੈ?
ਦਵਾਈ ਸੀਗੀ ਮੇਰੀ। ਹਾਂਜੀ, ਮੈਡਮ ਨੇ ਜਿਹੜੀ ਦਵਾਈ ਲਿਖੀ ਸੀਗੀ, ਹਾਂਜੀ, ਉਹੀ ਦਵਾਈ ਲੈ ਆਂਦੀ।
ਮੈਡਮ ਉਹੀ ਦਿੱਤੀ।
ਫਿਰ ਆਦਮਪੁਰ ਜਾਣਾ ਔਖਾ ਹੋ ਜਾਣਾ ਸੀਗਾ ਤੇ ਫਿਰ ਆਹ ਆਪਾਂ ਦਵਾਈ ਲੈ ਕੇ ਆਏ ਆ, ਹੁਣ ਇਹ ਖਾਣੀ ਆ। ਇਹ ਵੀ ਮੈਡਮ ਨੂੰ ਪਹਿਲਾਂ ਪੁੱਛ ਕੇ, ਉਹਨਾਂ ਨੇ ਦੱਸਿਆ ਤੁਹਾਨੂੰ ਕੁਛ?
ਆਹ ਰਿਕਾਰਡਿੰਗ ਪਾਈ ਮੈਡਮ ਨੇ।
ਓਕੇ।
ਆਹ ਦੇ ਮੇਰੀ ਦਵਾਈ।
ਆਹ ਟਿਊਬ ਆ
ਦੋ ਦਵਾਈਆਂ ਆਈਆਂ 260 ਰੁਪਏ ਦੀਆਂ।
ਏਦਾਂ ਹੀ ਹੋਣੀ ਆ।
ਦਵਾਈ।
ਪਾਣੀ ਦੀ ਪੇਟੀ ਲਿਆਂਦੀ 200-250 ਦੀ ਉਹ ਆਈ।
ਤੇ ਇੱਥੇ ਸਾਡਾ ਜਿਹੜਾ
ਤੇ
ਉਹ ਲਿਆਉਣੀ ਸੀ ਵੀ ਕੁਝ
ਪਾਣੀ ਆ ਨਾ, ਉਹਦੇ ਨਾਲ ਨਾ
ਪਾਣੀ ਲਿਆਉਣੀ ਪੇਟੀ ਤੂੰ ਕੱਲੀ ਪੀਆ ਕਰੀ, ਅਸੀਂ ਤਾਂ ਦੂਜਾ ਵੀ ਪੀ ਲੈਣਾ, ਕੋਈ ਚੱਕਰ ਨਹੀਂ। ਤੂੰ ਆਪਣਾ ਦੇਖ, ਤੈਨੂੰ ਜ਼ਰੂਰੀ ਹੈ ਇਹ ਵਾਲਾ ਪਾਣੀ,
ਤੇ ਪਾਣੀ ਇੱਥੇ ਆ ਲਿਆਂਦੀ ਪੇਟੀ ਪਾਣੀ ਦੀ, ਉਹ ਦੇਖੋ,
ਤੂੰ ਪੀ ਲਿਆ ਕਰੀ।
ਆਹ ਪੇਟੀ ਪਾਣੀ ਦੀ ਲਿਆਂਦੀ ਆ। ਤੇ ਕਿੰਨਾ ਟਾਈਮ ਲੱਗ ਗਿਆ ਨਾ ਆਪਾਂ ਨੂੰ ਬਾਹਰ ਹੀ।
ਉਧਰ ਵੀ ਚਲੇ ਜਾਣਾ। ਆ ਦੁੱਧ ਰੱਖ ਲੈ ਕੱਢ ਕੇ,
ਦੁੱਧ ਵਗੈਰਾ ਵੀ ਲੈ ਕੇ ਆਏ, ਲਿਆ ਰੱਖ ਕੇ।
ਇਹ ਦੁੱਧ ਦਾ ਕਰ
ਦਹੀਂ ਲਿਆਂਦਾ। ਮੰਮਾ ਦਹੀਂ ਖਾਣਾ?
ਪਕੌੜੀਆਂ ਦਾ ਕਰ।
ਪਕੌੜੀਆਂ ਕੱਟਾਂ ਪਾਉਣੀਆਂ ਦਹੀਂ ਚ। ਮਨਵੀਰ ਤੋਂ ਲੁਕੋ ਕੇ ਰੱਖਿਓ, ਮਨਵੀਰ ਤੋਂ ਪਕੌੜੀਆਂ ਜਿਹੜੀਆਂ ਨਾ ਲੁਕੋ ਕੇ ਰੱਖਿਓ, ਕਿਉਂਕਿ ਇਹ ਖਾ ਜਾਂਦਾ।
ਬਹੁਤ ਲੰਬ ਪਾਉਂਦਾ ਪਕੌੜੀਆਂ ਦੀ, ਬਹੁਤ ਲੰਬ ਪਾਉਂਦਾ ਮਨਵੀਰ ਸਾਡਾ। ਗਾਈਸ, ਸੱਚੀ ਗੱਲ, ਝੂਠ ਨਹੀਂ ਬੋਲ।
ਆ ਮੇਰਾ ਰੰਗ ਗੋਰਾ ਹੋ ਗਿਆ ਨਾ।
ਕੈਮਰਾ ਬਹੁਤ ਵਧੀਆ ਇਹ ਫੋਨ ਦਾ। ਦੂਜੇ ਚ ਬਣਾ ਦੇਖੀ ਪਤਲਾ ਲੱਗਦਾ ਨੁੰਨੂ।
ਇਹ ਨਹੀਂ ਨਹੀਂ, ਤੁਹਾਨੂੰ ਦੱਸਾਂ, ਕੋਈ ਕੱਪੜਾ ਹੀ ਏਦਾਂ ਦਾ ਹੁੰਦਾ ਆ ਜਿਹਦੇ ਚ ਰੰਗ ਵਗੈਰਾ ਗੋਰਾ ਹੁੰਦਾ ਆ। ਇਹਦੇ ਚ ਮੇਰਾ ਰੰਗ ਗੋਰਾ ਲੱਗਦਾ ਆ।
ਉੱਦਾਂ ਵੀ ਤਾਂ ਗੋਰਾ ਹੀ ਆ।
ਹੈ?
ਨਹੀਂ
ਉੱਦਾਂ ਵੀ ਗੋਰਾ ਹੀ ਆ।
ਓਦਾਂ ਮੰਮਾ ਕਾਲਾ ਰੰਗ ਹੋ ਗਿਆ।
ਨਾ।
ਨਹੀਂ
ਸਾਡੇ ਜਿੰਨਾ ਥੋੜੀ।
ਨਹੀਂ,
ਤੁਹਾਡੇ ਜਿੰਨਾ ਥੋੜੀ ਆ।
ਆ ਲੈ ਆ ਲੈ ਲੈ, ਦੇਖੀ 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 ਦੇਖੀ, ਆ ਲੈ ਲੈ, ਦੇਖੀ ਦੇਖੀ ਦੇਖੀ, ਨਹੀਂ, ਆ ਲੈ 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 ਲੈ, ਨਹੀਂ ਨਹੀਂ
ਗੁੱਸੇ ਹੋ ਗੱਲ ਇੰਨਾ ਹੀ ਉਹ ਆ ਨਾ। ਹੁਣ ਦੇ ਦੋ, ਹੁਣ ਦੇ ਦੋ।
ਨਹੀਂ ਪੀਣਾ, ਨੋ ਨੋ। ਪਹਿਲਾਂ ਬੁੱਗੀ ਕਰੋ, ਪਹਿਲਾਂ ਬੁੱਗੀ ਕਰੋ। ਕਿ ਪਾਪਾ ਲਵ you.
ਬਾ ਹੁਣ ਆਪਾਂ ਲੱਗੇ ਆ ਰੋਟੀ ਪਾਣੀ ਖਾਣ। ਰੋਟੀ ਪਾਣੀ ਖਾ ਕੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲਬਾਤ।
ਨਮਸਕਾਰ ਨਮਸਕਾਰ।
ਇਹ ਰੱਜੇ ਪੁੱਜੇ ਆ ਜੀ, ਮੈਂ ਤਾਂ ਮੰਮੀ ਰਹਿੰਦੇ ਸੀ, ਮੰਮੀ ਵੀ ਖਾਂਦੇ, ਮੰਮਾ ਦੇ ਨਾਲ ਹੀ ਬਹਿਣਾ ਮੈਂ ਵੀ ਹੁਣ।
ਤਾਂ ਹੀ ਤਾਂ ਮੈਂ ਉਡੀਕਦੀ ਸੀ ਤੈਨੂੰ।
ਮੰਮੀ ਡੀਕਦੇ ਸੀ ਸਾਗ ਬਣਾ।
ਕੀ ਬਣਾ ਸਾਗ ਦੇਈ ਮਾੜਾ ਜਿਹਾ ਫੋਨ ਲੱਗੀ ਸੀ।
ਖੂਬਸੂਰਤ ਆ। ਸੋ ਕੱਲ ਦਾ ਤਾਂ ਸੀਗਾ ਹੀ ਸੀਗਾ, ਅੱਜ ਦਾ ਉਸ ਤੋਂ ਵੀ ਜ਼ਿਆਦਾ ਆ। ਕਹਿੰਦੇ ਆ ਕਿ ਜਦੋਂ ਇੱਕ ਮਾਂ ਨੂੰ ਧੀ ਜਾਂ ਧੀ ਨੂੰ ਮਾਂ ਮਿਲ ਜੇ ਨਾ, ਕਹਿੰਦੇ ਬਹੁਤ ਵੱਡੀ ਗੱਲ ਹੁੰਦੀ ਆ। ਤੇ ਅੱਜ ਦਾ ਵਲੌਗ ਆਪਾਂ ਬਣਾਵਾਂਗੇ, ਅੱਜ ਦਾ ਵਲੌਗ ਆਪਾਂ ਬਣਾਵਾਂਗੇ ਮਾਂ ਧੀ ਤੋਂ ਸਟਾਰਟ ਕਰਾਂਗੇ।
ਹਾਂ।
ਮੰਮਾ ਨੂੰ ਮੈਂ ਕੁਛ ਕੁ ਕੁਐਸਚਨ ਪੁੱਛਣੇ ਆ, ਮੰਮਾ ਮੈਨੂੰ ਆਨਸਰ ਦਊਗੇ ਜਾਂ ਮੰਮਾ ਮੈਨੂੰ ਕੁਛ ਪੁੱਛਣਗੇ, ਮੈਂ ਉਹਨਾਂ ਦੇ ਜਵਾਬ ਦਵਾਂਗੀ। ਮੰਮਾ ਤੁਹਾਨੂੰ ਇੱਕ ਗੱਲ ਪੁੱਛਦੀ ਆ ਮੈਂ,
ਪੁੱਛੋ।
ਤੁਸੀਂ ਮੈਨੂੰ ਧੀ ਦਾ ਦਰਜਾ ਦਵੋਗੇ ਜਾਂ ਮੈਨੂੰ ਨੂੰਹ ਦਾ ਦਰਜਾ ਦਵੋਗੇ?
ਮੈਂ ਤੈਨੂੰ ਧੀ ਵਾਲਾ ਦਰਜਾ ਦਊਂਗੀ।
ਹਾਂ, ਠੀਕ ਆ।
ਪੁੱਤ ਸਮਝੂਗੀ ਮੈਂ ਆਪਣਾ। ਮੇਰੀ ਜਿੱਦਾਂ ਦੀਆਂ ਤਿੰਨ ਧੀਆਂ ਅੱਗੇ ਆ, ਚੌਥੀ ਤੂੰ ਆ।
ਠੀਕ ਆ।
ਠੀਕ ਆ, ਤੇ ਤੂੰ ਮੈਨੂੰ ਇਹ ਦੱਸ ਕਿ ਤੂੰ ਮੈਨੂੰ ਕੀ ਸਮਝ ਕੇ ਰੱਖੂਗੀ, ਸੱਸ ਸਮਝੂਗੀ ਕਿ ਮਾਂ?
ਠੀਕ ਆ। ਮਾਂ। ਮਾਂ, ਸੱਸ ਨਹੀਂ, ਸੱਸ ਵਾਲਾ ਮੈਂ ਸ਼ੁਰੂ ਤੋਂ ਸਮਝਿਆ ਹੀ ਨਹੀਂ, ਮਾਂ।
ਸਮਝਿਆ ਨਹੀਂ?
ਹਾਂ।
ਤੇ ਫਿਰ ਮੈਂ ਵੀ ਨਹੀਂ ਸਮਝੂਗੀ ਵੀ ਮੇਰੀ ਨੂੰਹ ਆ। ਮੈਂ ਕਹੂੰਗੀ ਮੇਰੀ ਧੀ ਆ, ਧੀ ਵਾਲਾ ਦਰਜਾ ਦਊਂਗੀ।
ਠੀਕ ਹੈ। ਠੀਕ।
ਜਿੱਥੇ ਜਾਣਾ ਤੂੰ ਮੈਨੂੰ ਕਹਿ, ਮੰਮੀ ਮੈਂ ਫਲਾਨੀ ਜਗ੍ਹਾ ਜਾਣਾ, ਮੈਂ ਕਹੂੰਗੀ ਪੁੱਤ ਜਾ, ਉਹ ਕੰਮ ਕਰਕੇ ਆ।
ਠੀਕ ਆ। ਠੀਕ। ਠੀਕ ਆ।
ਠੀਕ ਆ?
ਠੀਕ ਆ।
ਮੈਂ ਤੈਨੂੰ ਕਦੀ ਨਹੀਂ ਇਹ ਕਹੂੰਗੀ, ਜੋ ਵੀ ਜੇ ਮੈਂ ਗੁੱਸੇ ਆ ਤਾਂ ਤੈਂ ਮੈਨੂੰ ਬੁਲਾਉਣਾ ਆ।
ਠੀਕ। ਹਾਂ ਹਾਂ, ਬੁਲਾਉਂਗੀ।
ਇਹ ਨਹੀਂ ਵੀ ਇੱਕ ਦੂਜੇ ਨੂੰ ਮੂੰਹ ਵੱਟਣੇ, ਨਹੀਂ।
ਮੂੰਹ ਵੱਟਣੇ ਆ, ਨਹੀਂ ਨਹੀਂ। ਹਾਂ।
ਜੇ ਤੂੰ ਇਤਰਾਜ਼ ਕਰੂੰਗੀ ਤੇ ਮੈਂ ਬੈਠੀ ਆ ਮਨਾਉਣ ਵਾਸਤੇ।
ਹਾਂ, ਠੀਕ ਆ। ਠੀਕ ਆ।
ਠੀਕ ਆ?
ਠੀਕ ਆ।
ਇਹ ਆਪਾਂ ਇਹ ਮਾਵਾਂ ਧੀਆਂ ਵਾਲਾ ਰਿਸ਼ਤਾ ਰੱਖਣਾ।
ਸਾਡਾ ਜਿਹੜਾ ਦੋਨਾਂ ਦਾ ਹਿਸਾਬ ਕਿਤਾਬ ਆ, ਉਹ ਵਿਕਰਮ ਨਾਲੋਂ ਅਲੱਗ ਹੋਣ ਲੱਗਾ, ਕਿਉਂਕਿ ਜੇ ਵਿਕਰਮ ਲੜਨਗੇ ਵੀ ਨਾ, ਉਹ ਸਾਡੀ ਦੋਨਾਂ ਦੇ ਸਾਡੇ ਦੋਨਾਂ ਦੀ ਗੱਲ ਕਰਨਗੇ, ਸਾਡੀ ਦੋਨਾਂ ਦੀ ਸਾਈਡ ਲੈਣਗੇ, ਠੀਕ ਆ?
ਹਾਂ, ਅਲੱਗ ਹੋਊਗਾ। ਹਾਂ, ਉਹ ਜੋ ਮਰਜ਼ੀ ਹੈ। ਹੂੰ। ਹਾਂ।
ਤੇ ਜੇ ਸਾਈਡ ਨਹੀਂ ਲੈਣੀ, ਫਿਰ ਇੱਕ ਦੀ ਵੀ ਨਹੀਂ ਸਾਈਡ ਲੈਣਗੇ।
ਇਹ ਅਸੀਂ ਆਪਸ ਵਿੱਚ ਹੀ ਤਾਂ ਸਹੀ।
ਹਾਂ, ਅਸੀਂ ਆਪਸ ਵਿੱਚ ਸਾਨੂੰ ਪਤਾ ਹੋਊਗਾ ਕਿ ਅਸੀਂ ਨੋ ਸੱਸ, ਨੋ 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 ਨੋ।
ਨੌ ਸੱਸ ਨੌ ਸੱਸ ਦਾ ਰਿਸ਼ਤਾ ਨਹੀਂ ਰੱਖਣਾ ਸੀ। ਨਾ ਨਾ, ਅਸੀਂ ਮਾਵਾਂ ਧੀਆਂ ਵਾਲਾ ਰਿਸ਼ਤਾ ਰੱਖਣਾ ਹੈ।
ਹਾਂ, ਅਸੀਂ ਮਾਵਾਂ ਧੀਆਂ ਦਾ ਰਿਸ਼ਤਾ ਰੱਖਾਂਗੇ।
ਇਹ ਮੇਰੀ ਧੀ ਆ, ਜਿੱਥੇ ਮੇਰੀਆਂ ਤਿੰਨ ਅੱਗੇ ਆ ਨਾ, ਚੌਥੀ ਧੀ ਇਹ ਆ।
ਹੂੰ। ਠੀਕ ਆ।
ਇਹ ਅੱਜ ਮੇਰੀ ਧੀ ਆ ਤੇ ਮੈਂ ਇਹਦੀ ਮਾਂ ਆ।
ਤੇ ਬਸ।
ਜੇ ਮਾਂ ਸਮਝੂਗੀ ਤਾਂ, ਪਰ ਮੈਂ ਇਹਨੂੰ ਧੀ ਸਮਝ ਚੁੱਕੀ ਆ ਵੀ ਮੇਰੀ ਧੀ ਆ।
ਹਾਂ। ਲੈ,
ਜੋ
ਮੈਂ ਜਦੋਂ ਦੀ ਇੱਥੇ ਆਈ ਆ, ਮੈਂ ਉਦੋਂ ਦਾ ਹੀ ਮਾਂ ਸਮਝਿਆ ਆ।
ਜੇ ਹੈ ਨਾ, ਮੈਂ ਵੀ ਤੈਨੂੰ ਉਦੋਂ ਦਾ ਹੀ ਧੀ ਸਮਝਿਆ ਆ ਕਿ ਜੇ ਅੱਜ ਤੈਨੂੰ ਕਿਸੇ ਚੀਜ਼ ਦੀ ਲੋੜ ਆ ਨਾ, ਤੈਨੂੰ ਵਿਕਰਮ ਨੇ ਨਹੀਂ ਤੈਨੂੰ ਦਿੱਤੀ, ਉਹ ਮੈਨੂੰ ਦੱਸ, ਮੈਂ ਲੈ ਕੇ ਦਊਂਗੀ।
ਹੂੰ। ਹਾਂ। ਠੀਕ ਹੈ। ਠੀਕ ਹੈ।
ਜੇ ਤੈਨੂੰ ਕਿਸੇ ਚੀਜ਼ ਤੋਂ ਨਹੀਂ ਵੈਰਬੀ ਨਹੀਂ ਦਊਂਗੀ।
ਠੀਕ ਹੈ।
ਧੀ ਆ ਤੂੰ ਮੇਰੀ।
ਠੀਕ ਹੈ।
ਠੀਕ ਆ?
ਠੀਕ ਹੈ।
ਧੀਆਂ ਵਾਲਾ ਰਿਸ਼ਤਾ ਆਪਾਂ ਰੱਖਣਾ, ਤੂੰ ਮੇਰੇ ਨਾਲ।
ਹੁਣ ਮੈਂ ਵਿਕਰਮ ਨੂੰ ਕੋਈ ਗੱਲ ਨਹੀਂ ਕਹਿਣੀ, ਕੋਈ ਬਾਤ ਨਹੀਂ ਕਹਿਣੀ।
ਹਾਂ, ਬਸ।
ਸੋ ਸਾਡਾ ਜਿਹੜਾ ਦੋਨਾਂ ਦਾ, ਅਸੀਂ ਹੁਣ ਕਿਤੇ ਚੱਲ ਜਾਣਾ ਆ, ਠੀਕ ਆ? ਵਿਕਰਮ ਆਪ ਹੀ ਦੇਖਣਗੇ ਪਿੱਛੇ ਕਿ ਕਿੱਥੇ ਚੱਲੇ ਆ, ਕਿੱਥੇ ਨਹੀਂ, ਠੀਕ ਆ?
ਹਾਂ,
ਫਾਲਤੂ ਚੀਜ਼ ਨਹੀਂ।
ਰਿਸ਼ਤਾ ਹੀ ਮਾਵਾਂ ਧੀਆਂ ਵਾਲਾ ਰੱਖਣਾ ਹੈਗਾ ਆ।
ਹੂੰ।
ਠੀਕ ਆ? ਸਾਡੇ 'ਚ ਨੌ ਸੱਸ ਵਾਲਾ ਕੋਈ ਰਿਸ਼ਤਾ ਨਹੀਂ ਹੈ, ਬਸ।
ਤਾਂ ਜਿਹੜੇ ਬਾਕੀ ਕਮੈਂਟ ਆਉਂਦੇ ਹੁੰਦੇ ਆ ਕਿ ਤੁਹਾਡੀ ਮੰਮੀ ਕੰਮ ਜਾਂ ਤੂੰ ਕੰਮ ਲੱਗੀ ਰਹਿੰਦੀ ਆ ਜਾਂ ਮੰਮੀ ਕੰਮ ਲੱਗੀ ਰਹਿੰਦੀ ਆ।
ਇਹ ਨਹੀਂ, ਇਹ ਮੇਰੀ ਧੀ ਜੇ ਦੁਖੀ ਹੋਊਗੀ, ਠੀਕ ਨਹੀਂ ਹੋਊਗੀ, ਤਾਂ ਉਹ ਕਿਹਨੇ ਕਰਨਾ ਕੰਮ? ਮੈਂ ਕਰਨਾ।
ਹਾਂ, ਤੇ ਜੇ ਮੰਮੀ ਬਿਮਾਰ ਹੋਊਗੇ ਤਾਂ ਮੈਂ ਕਰੂੰਗੀ।
ਜੇ ਮੈਂ, ਹਾਂ, ਉਹ ਕਰੇਗੀ।
ਹਾਂ।
ਠੀਕ ਹੈ? ਦੁੱਖ ਸੁੱਖ ਜਿਹੜਾ ਦੋਨਾਂ ਨੇ ਰਲ ਕੇ ਦੇਖਣਾ ਹੈ।
ਹਾਂ।
ਅਸੀਂ ਸਾਨੂੰ ਕਿਸੇ ਦਾ ਕੋਈ ਨਹੀਂ ਹੈਗਾ, ਨਾ ਕਿਸੇ ਤੇ ਕੋਈ ਅਹਿਸਾਨ ਆ ਕਰਨਾ, ਅਸੀਂ ਆਪਸ ਵਿੱਚ ਹੀ ਆ, ਠੀਕ ਆ?
ਹਾਂ, ਆਪਣੇ ਲਈ ਕਰਨਾ ਹੈ, ਹਾਂ।
ਮੈਨੂੰ ਪਤਾ ਉਹ ਠੀਕ ਨਹੀਂ, ਮੈਂ ਕਰਨਾ ਆ। ਇਹਨੂੰ ਪਤਾ ਮੰਮੀ ਠੀਕ ਨਹੀਂ ਤਾਂ ਧੀ ਨੇ ਕਰਨਾ ਹੈ।
ਹਾਂ।
ਗੱਲ ਇਹ ਆ।
ਬਸ।
ਠੀਕ ਆ।
ਬਾਕੀ ਇਹ ਚੀਜ਼ ਨੂੰ ਕੋਈ ਨੈਗੇਟਿਵ ਨਾ
ਪੁੱਤ ਉਹ ਜਿੱਦਾਂ ਮਰਜ਼ੀ ਰਵੇ, ਉਹਦੀ ਸਾਨੂੰ ਉਹ ਅਲੱਗ, ਇਹ ਸਾਡੀ ਆਪਸ ਵਿੱਚ ਹੀ ਦੋਨਾਂ ਦੀ ਗੱਲ ਆ।
ਉਹ ਇਗਨੋਰ। ਹਾਂ, ਤੇ ਅਸੀਂ ਆਪਣਾ ਆਪਣਾ ਦੇਖਾਂਗੇ ਕਿਉਂਕਿ ਲੜਾਈਆਂ ਝਗੜੇ।
ਹਾਂ, ਕਿਉਂਕਿ ਸਾਡੀ ਸੁਲ੍ਹਾ ਸਫਾਈ ਹੋਊਗੀ ਨਾ ਦੋਨਾਂ ਦੀ, ਅਸੀਂ ਆਪਸ ਵਿੱਚ ਹੀ ਦੋਨੇ ਮਾਵਾਂ ਧੀਆਂ ਰਵਾਂਗੇ ਤੇ ਫੇਰ ਹੀ ਨਿਭਾਅ ਹੋਣਾ।
ਹਾਂ। ਹਾਂਜੀ।
ਜੇ ਉੱਦਾਂ ਨਹੀਂ ਹੋਣੀ, ਘੜੀ ਨਿਕਲਣੀ।
ਹਾਂਜੀ।
ਲੋਕੀ ਬਹੁਤ ਕੁਛ ਕਹਿੰਦੇ ਆ, ਅਸੀਂ ਲੋਕਾਂ ਦੀ ਨਹੀਂ ਸੁਣਨੀ।
ਹਾਂ।
ਜੇ ਲੋਕਾਂ ਮਗਰ ਲੱਗਾਂਗੇ ਤਾਂ ਅਸੀਂ ਆਪਣਾ ਆਪ ਖਰਾਬ ਕਰਾਂਗੇ।
ਗਵਾ
ਦੁੱਖ ਸੁੱਖ ਜੋ ਵੀ ਹੈਗਾ ਅਸੀਂ ਆਪਸ ਵਿੱਚ ਹੀ ਵੰਡਣਾ।
ਵੰਡਾਂਗੇ।
ਅਸੀਂ ਤੀਸਰੇ ਬੰਦੇ ਤੀਕਰ ਨਹੀਂ ਸੋ ਹੋਣ ਦੇਣਾ।
ਬਸ।
ਬਈ ਗੱਲ ਨੂੰ ਕੋਈ ਵੀ ਉਹ ਨਾ ਸਮਝਿਓ ਕਿ ਬਲੌਗ ਦੇ ਚੱਕਰ 'ਚ ਜਾਂ ਸਿਰਫ ਇਹ ਤੁਹਾਡੇ ਨਾਲ ਆਪਣੀ ਸਾਂਝੀ ਗੱਲ ਕਰਨ ਦਾ ਫਰਜ਼ ਬਣਦਾ।
ਕਿ ਜਾਂ ਬਲੌਗ ਦੇ ਚੱਕਰ ਜਾਂ ਬਲੌਗ ਦੇ ਚੱਕਰ 'ਚ ਨਹੀਂ, ਕਿਉਂਕਿ ਦੁੱਖ ਸੁੱਖ ਅਸੀਂ ਤੁਹਾਡੇ ਨਾਲ ਹੀ ਫੋਲਣਾ, ਅਸੀਂ ਹੋਰ ਕਿਸੇ ਨਾਲ ਨਹੀਂ ਫੋਲਣਾ ਹੈਗਾ।
ਹਾਂ,
ਸਾਡਾ ਮਾਵਾਂ ਧੀਆਂ ਦਾ ਆ, ਅਸੀਂ ਆਪਸ ਵਿੱਚ ਹੀ ਕਰਨੀ।
ਸਾਰਿਆਂ ਨੇ ਪਹਿਲਾਂ ਇਹ ਵੀ ਕਿਹਾ ਸੀ ਪ੍ਰੀਤੀ ਏਦਾਂ ਬਣ ਕੇ ਰਹਿੰਦੀ ਆ, ਪ੍ਰੀਤ ਨੂੰਹ ਵਾਂਗੂ ਨਹੀਂ ਰਹਿੰਦੀ ਘਰੇ।
ਨੌ ਵਾਲਾ ਹੀ ਰਿਸ਼ਤਾ ਨੀਗਾ ਹੈਗਾ ਸਾਡੇ 'ਚ ਕੋਈ ਵੀ, ਮਾਵਾਂ ਧੀਆਂ ਵਾਲਾ ਰਿਸ਼ਤਾ ਆ।
ਹਾਂ, ਕਿਉਂਕਿ ਮੈਂ ਹਾਂ
ਜਦੋਂ ਨਾਰਾਜ਼ ਹੋ ਜਾਂਦੀ ਹੈ, ਮੇਰਾ ਫਰਜ਼ ਆ ਮਨਾਉਣ ਦਾ, ਜੇ ਮੈਂ ਨਾਰਾਜ਼ ਆ ਤੇ ਇਹਦਾ ਫਰਜ਼ ਆ ਮੈਨੂੰ ਮਨਾਉਣ ਦਾ।
ਹਾਂ,
ਇਹ ਮਾੜੀ ਮੋਟੀਆਂ ਦੀ ਅਸੀਂ ਨਹੀਂ ਗੱਲਾਂ ਦੀ, ਮਾਵਾਂ ਧੀਆਂ 'ਚ ਹੁੰਦੇ ਰਹਿੰਦਾ।
ਹੁੰਦਾ ਹੀ ਰਹਿੰਦਾ, ਸਹੀ ਗੱਲ ਆ।
ਠੀਕ ਆ, ਇਹ ਗੱਲਾਂ ਬਸ ਅਸੀਂ ਗਵਾਉਣੀਆਂ ਆ, ਜਿਹੜੀਆਂ ਨੌਂ ਦੇ ਰਿਸ਼ਤੇ ਰੁਸ਼ਤੇ ਜਿਹੜੇ ਰੱਖਦੇ ਉਹ ਨਹੀਂ ਅਸੀਂ ਰੱਖਣੇ, ਅਸੀਂ ਮਾਵਾਂ ਧੀਆਂ ਵਾਲਾ ਰੱਖਣਾ ਬਸ।
ਸੋ ਸਾਡੇ ਨਾਲ ਵਿਕਰਮ ਹੋ ਗਏ ਆ, ਲੜ ਲੜ ਪਏ ਸਾਡੇ ਨਾਲ, ਠੀਕ ਆ, ਘਰੋਂ ਲੜ ਕੇ ਚਲ ਗਏ ਆ। ਹੁਣ
ਉਹ ਹਰ ਵੇਲੇ ਗੁੱਸੇ 'ਚ ਰਹਿੰਦਾ, ਉਹਦੇ ਗੁੱਸੇ ਨਾਲ ਕੋਈ ਸਾਨੂੰ ਮਤਲਬ ਨਹੀਂ ਹੈਗਾ।
ਮਤਲਬ ਨਹੀਂ ਹੈਗਾ ਤੇ ਹੁਣ ਅਸੀਂ ਹਾਂ, ਤੇ ਉਹ ਸਾਡੇ ਨਾਲ ਗੁੱਸੇ ਹੋ ਕੇ ਚਲ ਗਏ ਆ ਘਰੋਂ, ਤੇ ਫਿਰ ਗੁੱਸਾ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਚੜ ਜਾਂਦਾ ਆ।
ਸਾਨੂੰ ਆਪਸ ਵਿੱਚ ਹੀ, ਅਸੀਂ ਆਪ ਸਹੀ ਰਹਿਣਾ ਦੋਨਾਂ ਨੇ।
ਇੱਧਰੋਂ ਮੰਮੀ ਵੀ ਗੁੱਸੇ ਹੋ ਜਾਂਦੇ, ਇੱਧਰੋਂ ਮੈਂ ਵੀ ਗੁੱਸੇ ਹੋ ਜਾਂਦੀ ਆ, ਠੀਕ ਆ, ਫਿਰ ਉੱਧਰੋਂ ਉਹ ਵੀ ਗੁੱਸੇ ਹੋ ਜਾਂਦੇ ਆ, ਤਿੰਨੇ ਜਾਣੇ ਗੁੱਸੇ ਅਲੱਗ-ਅਲੱਗ ਹੋ ਜਾਂਦੇ ਆ।
ਹਾਂ, ਉਹਦੀ ਛੱਡ ਤੂੰ, ਉਹ ਰਿਸ਼ਤਾ।
ਫਿਰ ਉਹ ਮੈਨੂੰ ਨਹੀਂ ਬੁਲਾਉਣਗੇ, ਮੰਮੀ ਨੂੰ ਨਹੀਂ ਬੁਲਾਉਣਗੇ, ਠੀਕ ਆ, ਮੈਂ ਉਹਨਾਂ ਨੂੰ ਨਹੀਂ ਬੁਲਾਉਂਗੀ ਮੈਂ ਹਾਂ ਹਾਂ ਹਾਂ, ਤੇ ਕੋਈ ਵੀ ਨਹੀਂ, ਸਾਰੇ ਫਿਰ ਮੁੜ ਕੇ ਹੋ ਜਾਂਦੇ ਆ, ਫਿਰ ਦਿਲ ਨਹੀਂ ਕਰਦਾ ਹੈਗਾ ਨਾ ਬਲੌਗ ਬਣਾਉਣ ਨੂੰ।
ਮੈਂ ਤਾਂ ਇਹਨੂੰ ਛੱਡਦੀ ਨਹੀਂ ਹੈਗੀ, ਕਿਉਂਕਿ ਮੇਰੀ ਧੀ ਆ, ਮੈਂ ਤਾਂ ਇਹਨੂੰ ਬੁਲਾਉਂਗੀ। ਇਹਨੂੰ ਹੁਣ ਅਸਲ ਦੇ ਵਿੱਚ ਮਾਂ ਬਣ ਕੇ ਮੈਂ ਦੱਸਣਾ, ਮਾਂ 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 ਕੀ ਚੀਜ਼ ਹੁੰਦੀ ਆ, ਠੀਕ ਆ।
ਠੀਕ ਆ,
ਇਹਦਾ ਫਰਜ਼ ਹੁਣ ਮੈਨੂੰ ਧੀ ਬਣ ਕੇ ਦੱਸਣਾ, ਠੀਕ ਆ।
ਠੀਕ ਆ, ਠੀਕ ਆ।
ਇਹ ਨਹੀਂ ਹੈਗਾ ਵੀ ਅਸੀਂ ਗੁੱਸੇ ਹੋਵਾਂਗੇ ਤੇ ਇਹਨੂੰ ਮੂੰਹ ਉਹਦਾ ਤੇ ਮੇਰਾ ਇਹਨੂੰ ਆ, ਨਹੀਂ, ਏਦਾਂ ਹੀ ਸਾਹਮਣੇ ਏਦਾਂ ਹੀ ਰਹਿਣਾ ਆ।
ਹਾਂ, ਉਹ ਕੋਠੇ ਤੇ ਚੜ ਜਾਣਾ ਤੇ ਆਈ ਉਹ ਉੱਥੇ ਬਹਿ ਜਾਣਾ। ਹਾਂ,
ਅਸੀਂ ਇੱਦਾਂ ਦਾ ਕੁਛ ਨਹੀਂ ਰੱਖਣਾ। ਇਹ ਗੱਲਾਂ ਦਿਲ 'ਚ ਕੋਈ ਨਾ ਰੱਖੋ ਕਿ ਜਾਂ ਸਾਡੇ 'ਚ ਲੜਾਈ ਹੁੰਦੀ ਜਾਂ ਕੋਈ ਗੁੱਸੇ ਰਾਜੀ, ਅਸੀਂ ਕੋਈ ਗੁੱਸੇ ਰਾਜੀ।
ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਤੇ ਹੁਣ ਆਪਾਂ ਕਰਦੇ ਆ ਤੁਹਾਡੇ ਨਾਲ ਗੱਲਬਾਤ। ਇਹ ਆ ਗਏ ਆ।
ਕੋਈ ਕੰਮ ਹੋਊਗਾ ਸਾਨੂੰ ਮਾੜਾ ਮੋਟਾ, ਅਸੀਂ ਜਾ ਨਹੀਂ ਸਕਦੀਆਂ ਮਾਵਾਂ ਧੀਆਂ, ਕਿਤੇ ਨਹੀਂ ਜਾ ਸਕਦੀਆਂ ਕਿ ਜਿੱਥੇ ਜਾਣਾ ਹੁਣ ਤੈਨੇ ਜਾਣਾ ਜਾਂ ਮੈਂ ਨਹੀਂ ਜਾਣਾ। ਅਸੀਂ ਜਾਣਾ ਆ, ਸਾਨੂੰ ਕੰਮ ਆ।
ਪ੍ਰੀਤੀ ਨੂੰ ਗੱਡੀ ਆਉਂਦੀ ਲੈ ਜਾਣੀ ਤੇ ਤੱਕ ਲਾਉਂਗੀ ਨਾਲੇ।
ਕਿੱਥੇ ਕਿੱਥੇ ਅਸੀਂ ਜਾਣਾ ਆ?
ਜਾਓ ਯਾਰ, ਜਿੱਥੇ ਮਰਜ਼ੀ ਜਾਓ।
ਤੁਸੀਂ ਕੁਛ ਕਹੋਗੇ ਤਾਂ ਨਹੀਂ?
ਮੈਂ ਨਹੀਂ ਕਹਿੰਦਾ ਯਾਰ।
ਠੀਕ ਆ। ਕੀ ਕਰਨ ਲੱਗੇ?
ਮੈਂ ਬਣਾਉਣ ਲੱਗਾ ਆਪਣੇ ਲਈ ਖਾਣ ਲਈ ਕੁਛ।
ਜਿਹੜੀਆਂ ਰੋਟੀਆਂ ਬਣਵਾਈਆਂ,
ਰੋਟੀ ਨਹੀਂ, ਮੈਂ ਨਹੀਂ ਖਾਣੀ।
ਜਿਹੜੀਆਂ ਰੋਟੀਆਂ ਬਣਵਾਈਆਂ। ਕਿਉਂ?
ਤੇ
ਇਹ ਪਈਆਂ ਹੋਣੀਆਂ, ਦੇਖਿਆ ਤਾਂ ਹੀ ਨੀ ਮੈਂ ਪਕਾਉਂਦੀ। ਚੱਲ ਖਾ ਰੋਟੀ।
ਜਿਹੜੀਆਂ ਰੋਟੀਆਂ ਪਈਆਂ ਉਹ।
ਯਾਰ ਮੈਂ ਡਾਈਟ ਖਾਣੀ ਆ ਆਪਣੀ।
ਕਿਹੜੀ ਡਾਈਟ ਖਾਣੀ ਤੁਸੀਂ ਆਪਣੀ?
ਕਿਹੜੀ ਡਾਈਟ? ਆਪਣਾ ਲਿਆਇਆ ਸਮਾਨ। ਚੱਲ ਤੂੰ ਆਪਾਂ ਆਪਣੀ
ਅੱਜ ਪ੍ਰੀਤੀ ਦੇ ਘਰਦਿਆਂ ਨੇ ਆਉਣਾ ਇਹਨੂੰ ਮਿਲਣ।
ਹੁਣ
ਆਹੋ।
ਅੱਛਾ, ਉਹਨਾਂ ਨੇ ਲਿਆਇਆ ਸਮਾਨ?
ਮਿਲਣੀ ਹੋਣਾ, ਲੈਣ ਆਉਣਾ ਇਹਨੂੰ ਉਹਨਾਂ ਨੇ।
ਹਾਂ।
ਹਾਂਜੀ।
ਸੱਚੀ?
ਸੱਚੀ।
ਮੈਂ ਜਾਣ ਹੀ ਨਹੀਂ ਦੇਣੀ, ਤੂੰ ਚੱਲ ਜੀ।
ਕਹਿੰਦੇ ਲੈ ਜਾਣੀ ਸੀ ਪ੍ਰੀਤੀ।
ਤੂੰ ਜਾਈ, ਇਹ ਨਹੀਂ ਜਾਊਗੀ, ਉਹ ਇੱਥੇ ਹੀ ਰਹੂਗੀ। ਜਾਣ ਲਈ ਥੋੜੀ ਲਿਆਂਦੀ ਹੈ। ਹੁਣ ਕਿੱਦਾਂ ਚੱਲ ਜੂ? ਅੱਗੇ ਦੀ ਗੱਲ ਗਈ ਬਾਅਦ ਚ, ਉਹ ਗੱਲਾਂ ਹੁਣ ਨਹੀਂ ਹੈਗੀਆਂ।
ਓਕੇ ਗਾਇਸ, ਆ ਇੱਧਰ ਤੁਸੀਂ ਦੇਖ ਸਕਦੇ ਹੋ ਫੋਨ ਲੱਗਾ ਹੋਇਆ। ਆਪਾਂ ਕੈਮਰੇ ਫੋਟੋ ਨਹੀਂ ਅੱਗੇ ਦਿਖਾ ਸਕਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ?
ਵਧੀਆ, ਸੁਣਿਆ ਠੀਕ ਆ। ਕੀ ਕਰਦੇ?
ਕੀ ਕਰਦੇ?
ਕੁਛ ਨਹੀਂ,
ਬਾਬੇ ਹੁਣੀ ਆ ਲਾਡੀ।
ਬਲੌਗ ਬਣਾਉਣੀ।
ਬੋਲ ਤੇ ਕੈਮਰਾ ਯਾਰ ਮੰਮੀ।
ਹੂੰ, ਤੁਹਾਡੀ ਬਾਤ ਆ ਗਈ। ਮੈਂ ਕਿਹਾ ਤੁਹਾਡੀ ਆਵਾਜ਼ ਤਾਂ ਆ ਗਈ।
ਥੋੜੀ ਬੋਲ ਯਾਰ।
ਬਾਹਰ ਆ ਲੈਣ ਦੋ, ਬਾਹਰ ਤੋਂ ਡਰ ਲੈਣਾ ਲੋਕਾਂ ਨੇ।
ਓਕੇ।
ਬੰਦ ਹੋ ਜਾ।
ਭਾਜੀ, ਕੀ ਇਹ ਆਪ ਹੀ ਲੱਗੇ ਬਣਾਉਣ?
ਆਪ ਕੁਕਿੰਗ ਕਰਨ ਲੱਗਾ ਆ।
ਸਾਡੇ ਨਾਲ ਗੁੱਸੇ ਆ, ਠੀਕ ਆ?
ਅੱਛਾ।
ਅਸੀਂ ਹੁਣ ਕੀ ਕਰ ਸਕਦੇ ਆ?
ਭਾਈ ਇਹਦੇ ਘਰ ਦੇ
ਤੇ
ਤੁਸੀਂ
ਨਾਲ ਤੇ
ਆ ਅੱਛਾ, ਘਰ ਜਾਣੇ ਹੋਣਾ ਅੱਜ?
ਹਾਂ ਹਾਂ, ਮੈਂ ਚੱਲ ਜਾਣਾ ਆ।
ਵਾਹ ਜੀ ਵਾਹ, ਫੇਰ ਤਾਂ ਵਧੀਆ। ਚੱਲ ਜਾਣਾ ਤੂੰ?
ਹੋਰ
ਨਹੀਂ ਨਹੀਂ, ਜਾਣਾ ਨਹੀਂ, ਜਾਣਾ ਨਹੀਂ। ਕੁਕਿੰਗ ਹੋ ਰਹੀ ਆ, ਆ ਦੇਖੋ ਕਿੱਦਾਂ ਹੋ ਰਹੀ ਆ। ਤੇਲ ਦੇ ਵਿੱਚ ਆਲੂ ਉਬਾਲੇ ਜਾ ਰਹੇ ਆ ਤੇ ਆਲੂ ਕਹਿੰਦਾ ਉਬਾਲਣੇ ਆ। ਘਰਦਿਆਂ ਨੇ ਮੈਨੂੰ ਗੁੱਸੇ ਆ, ਲੜ ਪਈ ਅੱਜ ਇੱਕ ਭਾਬੀ ਸਾਡੀ।
ਅਸੀਂ ਇਹਨਾਂ ਨੂੰ ਕੁਛ ਨਹੀਂ ਬਣਾ ਕੇ ਦੇਣਾ, ਇਹ ਆਪ ਹੀ ਖਾਣਗੇ, ਪਕਾਉਣਗੇ, ਖਾਣਗੇ, ਠੀਕ ਆ?
ਤੇ ਹਾਂ, ਖਾਣਗੇ ਖਾਣਗੇ।
ਜਿੰਮ ਦੀ ਆਈਟਮ ਅੱਗੇ ਵੀ ਆਪ ਹੀ ਬਣਾਉਂਦਾ ਆ।
ਤੇ ਫਿਰ
ਹੈਂ? ਅੱਗੇ ਤਾਂ ਤੁਹਾਨੂੰ ਮੈਂ ਬਣਾ ਕੇ ਦਿੰਨੀ ਆ, ਜੋ ਮੰਮੀ ਬਣਾ ਕੇ ਦਿੰਦੇ ਸੀ।
ਅੱਗੇ ਵੀ ਆਪ ਹੀ ਬਣਾਈ ਆ। ਕਿਤੇ ਤੂੰ ਬਣਾਤੀ ਹੋਣੀ ਦੋ ਚਾਰ ਵਾਰੀ ਪਹਿਲਾਂ, 2, 4, 5 ਸਾਲ ਹੋ ਗਏ ਜਿੰਮ 'ਚ, ਇਹੀ ਕੁਛ ਆਪ ਹੀ ਕਰੀਦਾ।
ਕੀ ਹੈ?
ਆਪ ਹੀ ਕਰੀਦਾ ਸਾਰਾ ਕੁਛ।
ਆਹ ਦੇਖ ਲਓ ਇਹਨਾਂ ਦੇ ਹਾਲ।
ਪੰਜ ਪੰਜ ਗੱਲ ਕਿਹੜੀ ਕਰਦੇ ਭਲਾ ਵਿਕ ਹੈ?
ਜਿੱਧਰ ਨੂੰ ਮਰਜ਼ੀ ਘੁੰਮ ਜਾਓ।
ਇਹ ਪੰਜਾਬੀ ਆ, ਪੰਜਾਬ 12ਵੀਂ ਤੱਕ।
ਮੈਨੂੰ ਲੱਗਦਾ ਤੇ ਜਿੱਦਾਂ ਤੁਹਾਡੀ ਗੱਲਬਾਤ ਹੈ ਨਾ, ਜਿੱਦਾਂ ਤੁਹਾਡੀ ਗੱਲਬਾਤ, ਹੁਣ ਮੈਂ ਤੁਹਾਨੂੰ ਕੀ ਕਹਾਂ?
ਮੈਂ ਸਕੂਲੇ ਗਿਆ ਹੀ ਨਹੀਂ, ਮੈਂ ਨਹੀਂ ਆ, ਮੈਂ ਗਿਆ ਹੀ ਨਹੀਂ ਕਦੀ ਸਕੂਲ। ਕਿੱਥੇ ਹੁੰਦੇ ਇਹ ਸਕੂਲ?
ਹੈ?
ਕਿਹੜੀ ਧਰਤੀ ਤੇ ਹੁੰਦੇ ਸਕੂਲ?
ਤੁਹਾਨੂੰ ਜਿੱਦਣ ਮਨਵੀਰ ਨੂੰ ਲੈ ਕੇ ਜਾਵਾਂਗੇ ਉਦੋਂ ਦੱਸਾਂਗੇ।
ਹੈ ਵਿਕਰਮ, ਉਹ ਪਿਆਜ਼ ਕਿੰਨੇ ਦੇ ਕਿੱਲੋ ਲਿਆ ਤੂੰ?
100 ਦੇ 2.5 ਕਿਲੋ।
ਮੈਨੂੰ 100 ਦੇ ਤੇ ਸਵੇਰੇ ਮੈਂ ਲੈ ਆ 2 ਕਿਲੋ ਦਿੱਤੇ ਹੁਣ।
ਲੈ ਰਹੇ ਤੁਸੀਂ ਸਵੇਰੇ?
ਮੈਂ ਵੀ ਲੈ ਆਈ ਸੀ।
ਲੈ ਲਓ ਜੀ, ਮੈਂ 2.5 ਕਿਲੋ ਲੈ ਗਿਆ।
ਵਾਹ ਵੀ।
ਇਹ ਵੀ ਲੈ।
ਜਾ ਪਾਪਾ ਕੋ ਜਾ, ਮਨੇ ਪਾਪਾ ਕੋ ਜਾ।
ਜੀ ਲੋ ਜੀ, ਮੰਮੀ ਸਾਡੀ ਇੱਧਰ ਬੈਠੀ ਆ। ਮੰਮੀ ਆ ਸੋਲ ਲਾ ਦੇ ਹੁਣ, ਸਿਆਲ ਤਾਂ।
ਇਹ ਮੇਰੇ ਘਰਦਿਆਂ ਨੇ ਆਉਣਾ ਸੀ।
ਆਉਂਦੇ ਪਏ ਆ।
ਕਿੱਥੇ ਆ ਗਏ?
ਹਾਂ ਤੇ ਆਉਂਦੇ ਪਏ ਆ।
ਝੂਠ ਬੋਲਦੇ।
ਆਉਂਦੇ ਆ ਯਾਰ, ਮੈਂ ਕਿਹਾ ਝੂਠ ਬੋਲਣਾ। ਮਜ਼ਾਕ ਨਾ ਮਜ਼ਾਕ ਫੇਰ ਨਾ ਮੈਨੂੰ ਕਹੀਂ। ਹਰ ਵੇਲੇ ਮਜ਼ਾਕ ਨਹੀਂ ਸੋਚਦਾ ਹੁੰਦਾ ਇੱਥੇ। ਮੰਮਾ ਸਮਝਾ ਲਾ ਪ੍ਰੀਤੀ ਨੂੰ ਯਾਰ।
ਕੋਈ ਨਹੀਂ, ਸਮਝਾ ਲਓ।
ਕੋਈ ਗੱਲ ਨਹੀਂ ਉਸਤਾਦ, ਦੇਖ ਲਓ ਸਾਰੇ ਜਣੇ, ਆਹ ਕੁਛ ਆ ਮੇਰੇ ਨਾਲ ਚੱਲਦਾ ਪਿਆ। ਸਵੇਰ ਦੀਆਂ ਇਕੱਠੀਆਂ ਹੋ ਗਈਆਂ ਆ ਤੇ ਮੇਰਾ ਜਲੂਸ ਕੱਢਿਆ ਪਿਆ ਇਹਨਾਂ ਨੇ।
ਤੁਸੀਂ ਕੌਣ? ਕੌਣ ਤੁਸੀਂ? Get out from my house.
My petrol pump ਕਹੇ, ਹਾਊਸ ਨਾ ਕਹੇ, ਏਦਾਂ ਕਹੀ ਜਾਵੇ। ਆ ਲੋ ਜੀ, ਮਨਵੀਰ ਦੇ ਪਜਾਮੀ ਪਾਉਣ ਲੱਗੀ ਹੈ ਪ੍ਰੀਤੀ। ਦੇਖੋ ਜੀ, ਇਹ ਦਿਖਾ ਨਹੀਂ ਸਕਦੇ ਆਪਾਂ ਪਜਾਮੀ ਪਾਉਂਦੇ ਨਿਆਣੇ ਦੇ।
ਨਹੀਂ, ਪਜਾਮੀ ਬੰਦ ਦਿਖਾ ਸਕਦੇ ਆ ਕਿ ਉਹਦੀ ਸ਼ਰਟ ਹੀ ਉਹਦੀ ਏਡੀ ਲੌਂਗ ਆ।
ਆਹੋ ਸੱਚ, ਸ਼ਰਟ ਹੀ ਉਹਦੀ 15 ਫੁੱਟੀ ਦਾ ਸ਼ਰਟ ਹੈ ਉਹਦੀ ਰੋਡ ਤੇ ਜਿੱਦਾਂ।
ਇਹਨੇ ਨੈਟੀ ਪਾਈ ਆ। ਇਹਨੇ ਨੈਟੀ ਪਾਈ ਆ ਨਾ।
ਉਹਦੇ
ਤੰਗ ਕਰਦਾ ਜ਼ਿਆਦਾ।
ਪੰਨੀਏ ਪੰਨੀਏ ਤੇ ਤੇ
ਸਵਾਹ ਗਾਉਂਦਾ ਰਹਿੰਦਾ ਆ ਹੱਥ ਮਾਰ ਮਾਰ ਕੇ।
ਵਿਕਰਮ ਮੈਨੂੰ ਨਾ ਕੁੱਟਦੇ ਹੁੰਦੇ ਨਾ ਜਦੋਂ, ਏਦਾਂ ਮੈਨੂੰ ਮਾਰਦੇ ਗਏ ਇਹ ਆ। ਓਏ
ਹੱਥ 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 ਪਿੱਛੇ, ਹੱਥ ਪਿੱਛੇ, ਹੱਥ।
ਮੈਨੂੰ ਮੈਂ ਮਾਰਿਆ।
ਲੈ ਲੈ ਲੈ,
ਪਾਪਾ ਨੇ ਮਾਰਿਆ ਮੇਰੇ, ਪਾਪਾ ਨੇ ਮਾਰਿਆ।
ਉਸ ਉਸਰਿਆ ਫਿਰਦਾ ਰਹਿ।
ਗੇਮ ਕਰਦਾ ਗੇਮ।
ਕਰਦਾ ਕਰਦਾ
ਇੱਥੇ ਹੋਈ ਹਾਈ।
ਆ ਕਰਦਾ, ਦੇਖੀ ਦੇਖੀ ਦੇਖੀ, ਇਹਦਾ ਸਾਹ ਦੇਖੀ, ਸਾਹ ਦੇਖੀ, ਸਾਹ ਹੁਣ ਦੇਖੀ ਦੇਖੀ, ਸਾਹ ਦੇਖੀ, ਇਹਦਾ ਸਾਹ ਦੇਖੀ ਦੇਖੀ, ਥੱਕ ਗਿਆ, ਥੱਕ ਗਿਆ। ਪਾਣੀ ਲਈਏ, ਪਾਣੀ, ਪਾਣੀ ਲਈਏ, ਪਾਣੀ।
ਨਹੀਂ, ਪਾਣੀ ਹੈ ਨਹੀਂ।
<laughs>
ਅੱਜ ਮੌਸਮ ਗੰਦਾ ਜਿਹਾ।
ਹੋਰ ਤਰ੍ਹਾਂ ਦਾ ਨੀਂਦ ਹੀ ਆਉਂਦੀ ਆ। ਚੱਲ ਠੀਕ ਹੈ, ਗੁੱਡ ਨਾਈਟ।
ਅੱਖਾਂ ਜਿਹੀਆਂ ਨੀਂਦ ਆਈ ਜਾਂਦੀ।
ਆ ਦੇ ਆ ਦੇ।
ਉਹ ਕਹਿੰਦਾ ਰੁਕ ਜਾਓ। ਕੌਣ ਆ?
ਭੈਣ ਜੀ ਘਰੇ ਹੋ? ਪ੍ਰੀਤੀ ਕਿੱਥੇ ਆ ਸਾਡੀ ਕੁੜੀ ਸਾਡੀ? ਆ ਬੱਲੇ ਧੀ ਰਾਣੀ ਏ, ਬਲੌਗ ਬਲੂਗ ਨਾ ਬਣਾ, ਇੱਧਰ ਆ, ਪੈਰੀ ਹੱਥ ਲਾ, ਤੇਰੇ ਘਰੋਂ ਆਏ।
ਕੀ ਬਣਾਉਣਾ ਮੈਂ?
ਮੈਂ ਨਹੀਂ ਜਾਣਾ ਜੂਣਾ।
ਉਹਨਾਂ
ਆਹ ਤਾਂ ਮੇਰੀ ਮੰਮੀ ਹੈ ਹੀ ਨਹੀਂ ਆ।
ਇਹ ਫੇ ਕੌਣ ਆ?
ਮੈਨੂੰ ਕੀ ਪਤਾ ਕੌਣ ਆ।
ਨੰਨੂ
ਇਹ ਉਦਾਂ ਹੀ ਜਾਣ ਕੇ ਫੇਕ ਆਇਆ, ਫੇਕ ਫੇਕ ਬਣ ਕੇ।
ਕੌਣ ਨੰਨੂ? ਕੌਣ ਹੈ ਤੂੰ? ਕੌਣ ਆ? ਬਾਹਰ ਜਾਓ ਬਾਹਰ।
ਨੰਨੂ,
ਮੈਂ ਨਾ ਬਾਹਰ ਨਹੀਂ ਆਉਣਾ, ਉਹਨੇ ਨਹੀਂ ਆਉਣਾ ਬਾਹਰ।
ਚੀਜੀ ਲੈ ਲਾ, ਜਾ ਆ ਚੀਜੀ
ਕੌਣ ਹੈ ਤੁਸੀਂ? ਜੀ ਨਹੀਂ, ਮੈਨੂੰ ਨੋ ਨੋ, ਮੇਰਾ ਮੰਨੂ ਨਹੀਂ ਚੀਜ਼ੀ ਖਾਂਦਾ।
ਆ ਧੀ,
ਮੈਂ ਨਹੀਂ ਆਉਣਾ। ਤੂੰ ਹੈ ਕੌਣ? ਮੇਰੀ ਮੰਮੀ ਤਾਂ ਏਦਾਂ ਦੇ ਹੈ ਹੀ ਨਹੀਂ। ਕੌਣ ਹੈ ਮੰਮੀ ਇਹ?
ਮੈਨੂੰ ਤਾਂ ਆਪ ਨਹੀਂ ਪਤਾ।
ਪਾਣੀ ਪੂਣੀ ਲਿਆਓ ਬੇਟਾ।
ਤੁਸੀਂ ਵੇ ਜਾਓ ਬਾਹਰ ਨੂੰ, ਐਵੇਂ ਧੱਕੇ ਨਾਲ ਹੀ।
ਆਪੇ ਪਤਾ ਲੱਗ ਜੂ। ਆਪਾਂ ਨੈਟ ਤੇ ਵੀਡੀਓ ਪਾ ਦੇਣੀ, ਆਪੇ ਪਤਾ ਲੱਗ ਜਾਣਾ ਕੌਣ ਆ।
ਪਾ ਤਾਂ ਫਿਰ ਵੀਡੀਓ ਪਾ, ਕਿੱਦਾਂ ਪਾਉਂਦੀ ਵੀਡੀਓ?
ਪਾ ਦੇਣੀ ਅਸੀਂ। ਮੈਂ ਪਾ ਦੇਣੀ ਆ।
ਹਾਂ, ਹੈ ਕੌਣ ਤੂੰ?
ਚੱਲ ਬਾਹਰ।
ਆਹੋ, ਰਹਿਣ ਦੇ, ਅਸੀਂ ਨੀ ਆਹ ਤੇ ਬਣਦੀ ਪਈ ਆ ਵੀਡੀਓ, ਟੈਨਸ਼ਨ ਨਾ ਲੈ।
ਤੇਰਾ ਅਸੀਂ ਬਹੁਤ ਕੀਤਾ ਸੀ ਤੇਰਾ ਤੇ ਬਹਿ
ਕੀਤਾ ਲੈ, ਕੀ ਕੀਤਾ?
ਤੇ ਬਹਿ।
ਕੀਤਾ ਕੀ?
ਕਰਦੇ
ਪਾਣੀ ਪੀ ਲੈ ਪਾਣੀ।
ਉਹ ਪਾਣੀ ਕਿੱਧਰੋਂ ਪੀਣਾ ਹੈ?
ਸਾਰੇ ਹੀ ਕਰਦੇ ਹੁੰਦੇ ਆ ਧੀਆਂ ਦਾ।
ਸਾਡਾ ਘਰ ਆ, ਤੂੰ ਕੌਣ? ਨਾ ਤੂੰ ਮੇਰੀ ਮੰਮੀ, ਨਾ ਤੂੰ ਮੇਰਾ ਪਿਓ, ਨਾ ਤੂੰ ਕੁਛ। ਹਟ ਬਾਹਰ।
ਪਾਣੀ ਪੀ ਲੈ।
ਧੱਕੇ ਨਾਲ ਹੀ।
ਧੱਕੇ ਨਾਲ ਹੀ। ਭਾਜੀ ਜਾਓ।
ਸੋਡਾ ਇਕੱਠਾ ਲਿਆਉਂਦੇ ਤੁਸੀਂ ਲੱਗਦਾ।
ਨਹੀਂ ਨਹੀਂ, ਅਸੀਂ ਨਹੀਂ ਇਕੱਠਾ ਲਿਆਉਂਦੇ, ਦਾਦਾ ਸੱਪਾ ਲਿਆਉਂਦੇ।
ਉਹ ਲਵਾ ਲਿਆ ਆ, ਤੂੰ ਆਪਣੇ ਸੱਟਾਂ ਲਵਾਈ ਜਾ।
ਪਤਾ ਨਹੀਂ ਕਿਹੜਾ ਗਰੋਹ ਆ ਗਿਆ ਸਾਡੇ ਘਰੇ। ਹਟ ਬਾਹਰ।
ਉਹ ਮਾਰ ਧੱਕੇ ਉੱਤੇ ਹੀ
ਬਾਹਰ ਕੱਢੀ ਮੰਮੀ।
ਚੱਲ।
ਮੈਨੂੰ ਆਇਆ ਉੱਤੇ ਆਇਆ।
ਨਹੀਂ ਨਹੀਂ ਨਹੀਂ,
ਉਹਨੇ ਨੀ ਆਉਣਾ।
ਮੈਨੂੰ ਆਇਆ।
ਨੰਨੂ ਬੂਹਾ ਢੋਲਾ।
ਮੈਨੂੰ ਕੁੱਤਾ ਮਾਰ, ਮੈਨੂੰ ਕੁੱਤਾ ਮਾਰ, ਕੁੱਤਾ ਮਾਰ।
ਉਹ ਆਇਆ ਮੈਨੂੰ ਫਾਦਾ।
ਨਹੀਂ ਨਹੀਂ ਜਾਣਾ, ਇਹ ਤੂੰ ਕੁੜੀ ਆ। ਬਾਹਰ ਜਾਓ, ਬਾਹਰ ਕੱਢ ਕੇ ਆਈਏ।
ਨੰਨੂ ਲੁਕ ਜਾ, ਨੰਨੂ ਲੁਕ ਜਾ, ਲੁਕ ਜਾ।
ਚੱਲ
ਤੂੰ
ਤੂੰ ਜਾਓ ਬਾਹਰ, ਬਾਹਰ ਜਾਓ ਬਾਹਰ।
ਇਹ
ਲੁਕ ਕੇ ਆ ਜਾ, ਲੁਕ ਕੇ। ਨੰਨੂ ਦਾਦੀ ਕੋ ਆ ਗਿਆ।
ਪਿਆਰ ਲੈ ਲੈ ਪਿਆਰ।
ਉਹ ਮੈਨੂੰ ਨਹੀਂ ਪਿਆਰ ਪਿਊਰ ਚਾਹੀਦਾ। ਇਹ ਪਿਆਰ ਵੀ ਦੇਖੇ ਲੱਗਦੇ ਕਿਤੇ।
ਹੈਂ, ਇਹ ਤੇਰੇ ਹੀ ਤੇ ਨਹੀਂ।
ਉਹ ਮੇਰੇ ਹੀ ਆ, ਜਾਓ ਬਾਹਰ।
ਪਛਾਣ ਲਿਆ ਬੇਟਾ, ਅੰਕਲ ਆ ਤੇਰਾ ਮੈਂ ਤੇਰੇ ਪਿੰਡ ਤੋਂ।
ਕਿਹੜਾ ਅੰਕਲ?
ਉਹ ਤੇ ਇੱਕ ਦਿਨ ਤੂੰ ਮੈਨੂੰ, ਮੇਰੀ ਦੁਕਾਨ ਸੀ ਉੱਥੇ, ਤੈਨੂੰ ਮੈਂ ਫਰੂਟ ਖਵਾਏ ਸੀ ਉੱਥੋਂ, ਤੂੰ ਮੈਨੂੰ ਮਿਲੀ ਸੀ ਉੱਥੇ।
ਕਿੱਥੇ?
ਆਇਆ ਚੱਲ ਚੱਲ ਕਰ, ਅੰਕਲ ਆ ਤੇਰਾ ਮੈਂ।
ਅੱਛਾ ਠੀਕ, ਸਤਿ ਸ੍ਰੀ ਅਕਾਲ।
ਹਾਂ ਹਾਂ, ਹੋਰ ਬੇਟਾ?
ਹਾਂ ਬੇਟਾ, ਸਤਿ ਸ੍ਰੀ ਅਕਾਲ।
ਠੀਕ ਆ, ਪਾਣੀ ਲਿਆ ਹੁਣ, ਪਾਣੀ ਪੂਣੀ ਪੁੱਛ ਲਿਆ ਕਰ।
ਹਾਂ ਠੀਕ, ਹਾਂ ਹੁਣ ਪਾਣੀ ਨਹੀਂ ਹੁੰਦਾ।
ਆਈ ਤੇਰੇ ਕੋਲ।
ਪਛਾਣ ਕੇ ਲਿਆਉਣ ਲੱਗੀ ਪਾਣੀ ਆਇਆ।
ਆਹਾ ਬੇਟਾ, ਹੋਰ?
ਬਸ ਠੀਕ ਹੈ ਅੰਕਲ, ਤੁਸੀਂ ਦੱਸੋ। ਆ ਜਾਓ, ਬੈਠ ਜਾਓ।
ਚੱਲ ਬੇਟਾ, ਤੈਨੂੰ ਜੂਸ ਪਿਲਾ ਲਿਆਵਾਂ।
ਨਹੀਂ ਨਹੀਂ, ਮੈਂ ਜੂਸ ਨਹੀਂ ਪੀਣਾ, ਕੋਈ ਗੱਲ ਨਹੀਂ, ਤੁਸੀਂ ਬੈਠੋ ਅੰਕਲ, ਕੋਈ ਨਾ।
ਇੱਜ਼ਤ ਕਰੀ ਦੀ ਹੁੰਦੀ ਆਇਆ ਦੀ। ਓਕੇ, ਹੱਸਣਾ ਬੇਟਾ।
ਹੋਰ ਸੁਣਾਓ ਅੰਕਲ, ਠੀਕ ਹੋ?
ਆਇਆ ਅੱਗੇ ਨੂੰ ਤੂੰ ਵੀ, ਕੈਮਰਾ ਕਿੱਦਾਂ ਫੜ ਕੇ ਖੜੀ ਐ, ਸਟੂਡੀਓ ਬਣੀ ਫਿਰਦੀ ਐ। ਇਹ ਕੀ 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 ਕੌਣ ਆ ਜਨਾਨੀ ਬੇਟਾ?
ਮੇਰੀ ਮੰਮੀ ਆ, ਅਕਲ ਨਾਲ ਬੋਲੋ ਥੋੜਾ ਜਿਹਾ।
ਓਹੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਮੰਮੀ
ਭੈਣ ਸਤਿ ਸ਼੍ਰੀ ਅਕਾਲ।
ਪਤਾ ਲੱਗਦਾ ਨੀ ਕੁਛ ਵੀ, ਮੈਨੂੰ ਤਾਂ ਲੱਗਦਾ ਵੀ ਕੀ ਰਿਸ਼ਤੇਦਾਰੀ ਤੇ ਕੀ ਨਹੀਂ।
ਬੇਟਾ ਮੈਨੂੰ ਪਤਾ।
ਹੋਰ ਅੰਕਲ ਠੀਕ?
ਆ ਮੁੰਡਾ ਕਿਹਦਾ ਹੈ ਬੇਟਾ? ਆਪਣਾ ਹੀ ਆ?
ਮੇਰਾ, ਹਾਂਜੀ, ਆਪਣਾ ਨੀ ਮੇਰਾ।
ਆਈ ਕਾਕਾ। ਇਹ ਬੋਕ ਆ, ਇਹ ਬੜੀ ਚੀਜ਼ ਨਿਕਲਣੀ ਇਹ।
ਬਹੁਤ ਚੀਜ਼ ਆ।
ਸ਼ਕਤੀਸ਼ਾਲੀ ਆ ਕੰਮ ਪੂਰਾ, ਡੇਂਜਰਸ ਆ।
ਹਾਂਜੀ ਹਾਂਜੀ। ਹੋਰ ਅੰਕਲ ਕਿੱਧਰ ਆਏ ਸੀ?
ਇੱਧਰ ਹੀ ਪੜੋਸੀਆਂ ਨੇ ਆਏ ਸੀ, ਪੜੋਸੀ ਰਹਿੰਦੇ ਇੱਥੇ ਸਾਡੇ ਲਾਗੇ, ਰਿਸ਼ਤੇਦਾਰੀ ਉਹ ਤੋਂ ਇੱਥੇ ਆ ਗਿਆ।
ਇੰਨਾ ਲੱਗਦਾ ਤਾਂ ਗੋਲੀ ਬਣਾਈ ਹੁੰਦੀ।
ਕੋਈ ਪੜੀ ਲਾਈ ਕਦੀ ਮੈਂ।
ਠੀਕ ਹੈ ਅੰਕਲ, ਹੋਰ ਘਰੇ ਪਰਿਵਾਰ ਸਭ?
ਨਸ਼ੇ ਪੱਤੇ ਤੋਂ ਦੂਰ ਆ, ਨਸ਼ਾ ਰੁੱਸ।
ਦੂਰ ਹੀ ਰਹਿਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਬੇਟ ਤੂੰ ਲੱਗ ਗਿਆ ਥੋੜਾ ਬੇਟਾ। ਹੈਲੋ ਭਾਜੀ।
ਪ੍ਰੀਤੀ, ਤੁਹਾਡੇ ਪਿੰਡ ਦਾ?
ਹਾਂਜੀ ਮੰਮੀ, ਆਪਣੇ ਪਿੰਡ ਦੇ ਅੰਕਲ।
ਤੇ ਫਿਰ ਮੈਂ ਦੀ ਬੇਟਾ ਲੱਗਦਾ ਮੇਰਾ।
ਨਹੀਂ, ਅੰਕਲ ਆ।
ਨਾ।
ਦਾੜੀ ਦੂੜੀ ਰੱਖੀ ਵਾ ਵਾ, ਵਾਲ ਚਿੱਟੇ ਚੁੱਟੇ।
ਤੂੰ ਬੇਟਾ ਮੈਨੂੰ ਕਹੀ ਜਾਵੇ ਮੈਂ ਤੇਰੀ ਮੰਮੀ ਨਹੀਂ, ਮੇਰੇ ਡੈਡੀ। ਮੈਂ ਪੁੱਤ ਕਿਹਾ ਨਹੀਂ ਤੇਰੀ ਮੰਮੀ ਡੈਡੀ ਨਹੀਂ, ਅੰਕਲ ਆ ਮੈਂ ਤੇਰਾ।
ਠੀਕ ਹੈ।
ਮੈਂ ਕਿਹਾ ਮੈਂ ਤੇਰੇ ਪਿੰਡੋਂ ਆਇਆ ਆ। ਹਾਂ ਚੱਲ ਬੇਟਾ, ਮੈਂ ਚੱਲਦਾ ਆ।
ਠੀਕ ਹੈ।
ਕੁੱਤੇ ਬਹੁਤ ਪੈਂਦੇ ਗਲੀ 'ਚ, ਮੇਰੇ ਛੱਡਿਆ ਮੈਂ ਤੱਕ। ਬੇਟਾ ਮੇਰਾ ਹੱਥ ਪਹਿਲਾਂ ਮੈਂ ਤੋੜ ਨਹੀਂ ਹੁੰਦਾ।
ਉਹ ਹੱਥ ਨਹੀਂ, ਪਹਿਲਾਂ ਕਿੱਦਾਂ ਆਈ ਸੀ?
ਮਾੜੀ ਹਾਈ ਹੋਈ ਆ। ਮੁੰਡਾ ਵਧੀਆ ਤੇਰਾ ਹੈਂ।
ਅੰਕਲ ਅੱਜ ਇਹ
ਬੇਟਾ ਬੜਾ ਮੁਲਾਇਮ ਆ, ਗੱਲ ਬੈਠ ਮੁਲਾਇਮ।
ਉਈ ਪਿੱਛੇ ਹੋ।
ਹਾਂ
ਬਾ
ਭਰਾਵਾ, ਬੁੜਾ ਹੈ ਤੇਰਾ, ਮੈਂ ਬਾਹਰ ਨਾ ਕੱਢੀ ਚੱਲ ਮੈਨੂੰ ਆ।
ਉਹਨੇ ਕੁੰਡਾ ਵੀ ਖੋਲ।
ਮੈਂ ਤਾਂ
ਸਾਡੀ ਸਕਿੱਟ। ਹਾਂਜੀ ਦੋਸਤੋ, ਆ ਇਹਨੂੰ ਉੱਦੇ ਕਹਤਾ ਮੈਂ
ਇਸ ਕੈਟ ਨੂੰ ਵੱਧ ਤੋਂ ਵੱਧ ਪਿਆਰ ਦਿਓ, ਵੱਧ ਤੋਂ ਵੱਧ ਕਮੈਂਟ ਸ਼ੇਅਰ
ਹਾਂਜੀ ਜੀ, ਸਾਡੀ ਸਕਿੱਟ ਕਿੱਦਾਂ ਦੀ ਲੱਗੀ?
ਉੱਦੇ ਹੀ ਮਾੜਾ ਦਿਲ ਕਰਦਾ ਸੀ ਮਨੋਰੰਜਨ ਜਿਹਾ ਕਰਨ ਨੂੰ ਵੀ।
ਕਰਿਓ।
ਮੈਂ ਕਿਹਾ ਤੁਹਾਡਾ ਵੀ ਕੱਲ ਹੀ ਕੁੰਡਾ ਖੋਲਿਆ ਆ ਬਾਹਰ।
ਉਹਦੇ ਕੁੰਡਾ ਕਿੱਦਾਂ ਖੋਲ ਕੇ ਆਈ?
ਮੈਂ ਕਿਹਾ ਤੁਹਾਡਾ ਮਨੋਰੰਜਨ ਅਸੀਂ ਕਰਾ ਦਈਏ, ਸਾਡਾ ਵੀ ਥੋੜਾ ਜਿਹਾ ਚੱਲ ਬਸ।
ਬਾਹ ਤੂੰ ਵੀ ਨਾਲੇ ਚੱਲ ਕਹਿੰਦਾ ਜਿਹੜੀ ਜਿਹੜੀ ਭੱਜ।
ਅੱਜ ਅੱਜ ਚੱਲ ਬਈ
ਤੂੰ ਵੀ ਦੋਨੇ ਹੀ ਬੂਆ, ਇਹ ਮੁੰਡੇ ਨੇ ਬੂਆ ਲਾ ਲਿਆ। ਨੰਨੂ, ਆਪਾਂ ਦੋਨੇ ਘਰ ਲਾ ਲਾ ਦੇ ਬੂਆ, ਲਾ ਦੇ।
ਅਸੀਂ ਚੱਲੇ ਆ।
ਹੁਣ ਕਹਿੰਦਾ ਵੀ ਚਲੇ ਗਏ, ਆ ਜਾ ਓਏ। ਬਾਜ ਮਾਰ, ਬਾਜ ਮਾਰ।
ਮੈਂ ਪਹਿਲਾਂ ਤਾਂ ਬੜਾ ਬਾਹਰ ਕੱਢਿਆ, ਹੁਣ ਆ ਗਿਆ ਆਪ ਹੀ ਬਾਹਰ,
ਕਹਿੰਦਾ ਮੈਂ ਵੀ ਨਾਲ ਹੀ ਜਾਣਾ।
ਆਪ ਹੀ ਆ ਗਿਆ।